ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਦੀ ਸੰਸਦ ਦੇ ਵਿੱਚ, ਪਾਕਿਸਤਾਨ ਦੀ ਪਾਰਲੀਮੈਂਟ ਦੇ ਵਿੱਚ ਉਥੋਂ ਦੇ ਐਮਪੀ ਦੇ ਵੱਲੋਂ ਹੀ ਆਪਣੀ ਪੀਐਮ ਸ਼ਰੀਫ ਦੇ ਬਾਰੇ ਵੱਡੀ ਗੱਲ ਕਹੀ ਗਈ ਹੈ। ਉਹਨਾਂ ਨੂੰ ਗਿੱਦੜ ਦੱਸਿਆ ਗਿਆ ਹੈ, ਕਿਹਾ ਗਿਆ ਹੈ ਕਿ ਜਿਹੜੇ ਦੇਸ਼ ਦਾ ਸਰਦਾਰ ਗਿੱਦੜ ਹੋਵੇ, ਉੱਥੇ ਜੰਗਾਂ ਜਿੱਤੀਆਂ ਨਹੀਂ ਜਾ ਸਕਦੀਆਂ। ਤੇ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਪੀਐਮ ਮੋਦੀ ਦੇ ਅੱਗੇ ਇੱਕ ਵੀ ਸ਼ਬਦ ਜਿਹੜਾ ਹੈ ਨਹੀਂ ਬੋਲਿਆ ਗਿਆ। ਪੀਐਮ ਮੋਦੀ ਨੂੰ ਲੈ ਕੇ ਉਹਨਾਂ ਦਾ ਨਾਮ ਵੀ ਜਿਹੜਾ ਹੈ ਆਪਣੀ ਜ਼ੁਬਾਨ ਤੇ ਨਹੀਂ ਲਿਆ ਗਿਆ ਪੀਐਮ ਦੇ ਵੱਲੋਂ। ਜੀ ਹਾਂ, ਦੱਸ ਦਈਏ ਕਿ ਇੱਥੇ ਸ਼ਾਹਿਦ ਅਹਿਮਦ ਖਟਕ ਨੇ, ਜਿਨ੍ਹਾਂ ਦੇ ਵੱਲੋਂ ਆਪਣੇ ਹੀ ਪੀਐਮ ਸ਼ਹਿਬਾਜ਼ ਸ਼ਰੀਫ ਨੂੰ ਲੈ ਕੇ ਵੱਡਾ ਬਿਆਨ ਸੰਸਦ ਦੇ ਵਿੱਚ ਦਿੱਤਾ ਗਿਆ ਕਿ ਜੇ ਸ਼ੇਰਾਂ ਦਾ ਸਰਦਾਰ ਗਿੱਦੜ ਹੋਵੇ ਤਾਂ ਜੰਗਾਂ ਨਹੀਂ ਜਿੱਤੀਆਂ ਜਾ ਸਕਦੀਆਂ, ਅਸੀਂ ਜੰਗ ਜਿੱਤ ਹੀ ਨਹੀਂ ਸਕਦੇ। ਪੀਐਮ ਮੋਦੀ ਦੇ ਉੱਤੇ ਇੱਕ ਵੀ ਬਿਆਨ, ਉਹਨਾਂ ਦਾ ਇੱਕ ਵਾਰ ਵੀ ਨਾਮ ਜੋ ਹੈ ਪੀਐਮ ਸ਼ਰੀਫ ਦੇ ਵੱਲੋਂ ਨਹੀਂ ਲਿਆ ਗਿਆ। ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਭਾਰਤ ਦੇ ਵੱਲੋਂ ਲਗਾਤਾਰ ਜਵਾਬ ਜਿਹੜਾ ਦਿੱਤਾ ਜਾ ਰਿਹਾ। ਲੇਕਿਨ ਇਸੇ ਦੇ ਵਿਚਾਲੇ ਜਦੋਂ ਸੰਸਦ ਦੇ ਵਿੱਚ ਇਹ ਮੁੱਦਾ ਉੱਠਿਆ ਉਧਰ ਪਾਕਿਸਤਾਨ ਦੇ ਵਿੱਚ, ਤਾਂ ਉੱਥੋਂ ਦੇ ਐਮਪੀ ਦੇ ਵੱਲੋਂ ਸ਼ਾਹਿਦ ਅਹਿਮਦ ਖਟਕ, ਜਿਨ੍ਹਾਂ ਦੇ ਵੱਲੋਂ ਵੱਡਾ ਬਿਆਨ ਸਾਰਿਆਂ ਦੇ ਸਾਹਮਣੇ ਦਿੱਤਾ ਗਿਆ, ਪੀਐਮ ਸ਼ਹਿਬਾਜ਼ ਨੂੰ ਜੋ ਹੈ ਦੱਸ ਦਈਏ ਕਿ ਗਿੱਦੜ ਦੱਸਿਆ ਜਾਂਦਾ ਹੈ।